ਚਾਈਨਾ ਡੋਰ ਦੀ ਵਿਕਰੀ ਨੂੰ ਰੋਕਣ ਲਈ ਜ਼ਿਲ੍ਹਾ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਛਾਪੇਮਾਰੀ ਮੁਹਿੰਮ ਨੂੰ ਤੇਜ਼ ਕਰ ਦਿੱਤਾ ਗਿਆ ਹੈ। ਅੱਜ ਗੁਰਦਾਸਪੁਰ ਸ਼ਹਿਰ ਦੀਆਂ ਕਈ ਦੁਕਾਨਾਂ ਤੇ ਇੰਸਪੈਕਟਰ ਅਸ਼ੋਕ ਕੁਮਾਰ ਅਤੇ ਉਹਨਾਂ ਦੇ ਨਾਲ ਨਗਰ ਕੌਂਸਲ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਇੰਸਪੈਕਟਰ ਅਸ਼ੋਕ ਕੁਮਾਰ ਵੱਲੋਂ ਦੁਕਾਨਾਂ ਦੇ ਨਾਲ-ਨਾਲ ਦੁਕਾਨਦਾਰਾਂ ਦੇ ਗੋਦਾਮਾਂ ਦੀ ਵੀ ਬਰੀਕੀ ਦੇ ਨਾਲ ਛਾਣਬੀਣ ਕੀਤੀ ਗਈ। ਗੱਲਬਾਤ ਦੌਰਾਨ ਨਗਰ ਕੌਂਸਲ ਗੁਰਦਾਸਪੁਰ ਦੇ ਇੰਸਪੈਕਟਰ ਅਸ਼ੋਕ ਕੁਮਾਰ ਨੇ ਕਿਹਾ ਕਿ ਪਲਾਸਟਿਕ ਡੋਰ, ਜਿਸ ਨੂੰ ਚਾਈਨਾ ਡੋਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਇਸ ਦੇ ਨਾਲ ਪਤੰਗਬਾਜ਼ੀ ਕਰਨਾ ਜਾਂ ਇਸ ਨੂੰ ਵੇਚਣਾ ਇੱਕ ਅਪਰਾਧ ਹੈ। ਇਸ ਦੀ ਵਰਤੋਂ ਜਾਂ ਵਿਕਰੀ ਕਰਨ ਵਾਲੇ ਦੇ ਖਿਲਾਫ ਧਾਰਾ ਇੱਕ ਸੌ ਅਠਾਸੀ ਦੇ ਨਾਲ-ਨਾਲ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨ ਪੰਦਰਾਂ ਤਹਿਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਔਰ ਜਿਸ ਤਹਿਤ ਪੰਜ ਸਾਲ ਦੀ ਸਜ਼ਾ ਅਤੇ ਇੱਕ ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ। ਇੰਸਪੈਕਟਰ ਅਸ਼ੋਕ ਕੁਮਾਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਇਸ ਚਾਈਨਾ ਡੋਰ ਦਾ ਮੁਕੰਮਲ ਬਾਈਕਾਟ ਕਰਨ ਔਰ ਆਮ ਜੋ ਇੱਕ ਡੋਰ ਬਾਜ਼ਾਰ ਦੇ ਵਿੱਚ ਉਪਲਬਧ ਹੋ ਚੁੱਕੀ ਹੈ, ਜਿਸ ਨੂੰ ਇੰਡੀਅਨ ਡੋਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸ ਦੇ ਨਾਲ ਹੀ ਬੱਚੇ ਪਤੰਗਬਾਜ਼ੀ ਕਰਨ। ਗੱਲਬਾਤ ਦੌਰਾਨ ਇੰਸਪੈਕਟਰ ਅਸ਼ੋਕ ਕੁਮਾਰ ਨੇ ਕਿਹਾ ਕਿ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ, ਜਿਸ ਉੱਪਰ ਲੋਕ ਸ਼ਿਕਾਇਤ ਦਰਜ ਕਰਵਾ ਸਕਦੇ।
ਬਿਲਕੁਲ ਜੀ, ਅਸੀਂ ਇਹ ਲਗਾਤਾਰ ਸਾਡੀ ਮੁਹਿੰਮ ਜਿਹੜੀ ਆ, ਅਸੀਂ ਗਾਹੇ ਬਗਾਹੇ ਵੀ ਰੇਡ ਮਾਰਾਂਗੇ, ਸ਼ਾਮ ਨੂੰ, ਸਵੇਰੇ, ਜਦੋਂ ਵੀ ਸਾਡੇ। ਹੁਣ ਸਾਡਾ ਧਿਆਨ ਜਿਹੜਾ ਬੱਚਿਆਂ ਵੱਲ ਹੋ ਗਿਆ ਵੀ ਇਹ ਬੱਚੇ ਹ- ਪਤਾ ਲੱਗ ਸਕੇ ਵੀ ਬੱਚੇ ਲਿਆਉਣ ਕਿੱਥੋਂ ਡੇ ਇਹ ਚੀਜ਼। ਦੁਕਾਨਾਂ ਉੱਤੇ ਇਹ ਲਗਾਤਾਰ ਰੇਡ ਮਾਰ ਰਹੇ ਆ। ਕੁਝ ਕੁਝ ਬੱਚਿਆਂ ਤੋਂ ਸਾਨੂੰ ਪਤਾ ਲੱਗਾ ਵੀ ਇਸ ਜਗ੍ਹਾ ਦੇ ਉੱਤੋਂ ਕਿਤੋਂ ਸੇਲ ਹੋ ਰਹੀ ਆ, ਪਰ ਇਹ ਸਾਨੂੰ ਅਜੇ ਪੁਖਤਾ ਕੋਈ ਪ੍ਰ- ਸਬੂਤ ਨਹੀਂ ਲੱਗਾ। ਜਦੋਂ ਸਾਨੂੰ ਪੁਖਤਾ ਸਬੂਤ ਲੱਗਾ ਤੇ ਉਹ ਅਸੀਂ ਪਬਲਿਕਲੀ ਵੀ ਉਹਦਾ ਤੁਹਾਨੂੰ ਮੀਡੀਆ ਰਾਹੀਂ ਵੀ ਉਸੇ ਵਕਤ ਸੂਚਿਤ ਕਰਾਂਗੇ ਤੇ ਪੁਲਿਸ ਵਿਭਾਗ ਨੂੰ ਉਸੇ ਵਕਤ ਉਹਦੇ ਖਿਲਾਫ ਐਫ ਆਈ ਆਰ ਲਈ ਕਰਾਂਗੇ ਜ਼ਰੂਰ।
ਕਿੰਨੀਆਂ ਕੁ ਦੁਕਾਨਾਂ ਰੇਡ ਕੀਤੀ ਗਈਆਂ?
ਅੱਜ ਅਸੀਂ ਤਿੰਨ ਚਾਰ ਦੁਕਾਨਾਂ ਤੇ ਰੇਡ ਕੀਤੀ, ਬਾਕੀ ਵੀ ਅਜੇ ਇੱਕ ਦੋ ਤੇ ਹੋਰ ਕਰਾਂਗੇ ਤੇ ਅਸੀਂ ਲਗਾਤਾਰ ਜਿਹੜੀ ਆਪਣੀ ਟੀਮ ਜਿਹੜੀ ਆ, ਇਹ ਇਸੇ ਕੰਮ ਲਈ ਲੱਗੀ ਹੋਈ।
ਹਨੇਰੇ ਸਵੇਰੇ ਵੀ ਭਾਈ ਕੁਝ ਲੋਕ ਵੇਚ ਰਹੇ, ਮਹਿੰਗੇ ਰੇਟਾਂ ਤੇ ਕਹਿੰਦੇ ਵੇਚ ਰਹੇ ਆ।
ਮੈਂ ਕਿਹਾ ਜੀ, ਅਸੀਂ ਇੱਕ ਇੱਕ ਬੰਦੇ ਦੀ ਡਿਊਟੀ ਲਾਤੀ ਹੈ ਵੀ ਤੁਸੀਂ ਆਪਣੇ ਲੈਵਲ ਦੇ ਉੱਤੇ ਹੀ ਪਤਾ ਕਰੋ ਵੀ ਕਿਸੇ ਤਰੀਕੇ ਨਾਲ ਸਾਨੂੰ ਕੋਈ ਬੰਦਾ ਟਰੇਸ ਹੋ ਗਿਆ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਅੱਜ ਅੱਜ ਰੇਡ ਦੌਰਾਨ ਕੋਈ ਪਤਾ ਲੱਗਾ ਕੋਈ ਕਾਬੂ ਆਇਆ?
ਨਹੀਂ ਨਹੀਂ, ਅਜੇ ਅਸੀਂ ਚਾਰ ਪੰਜ ਦੁਕਾਨਾਂ ਚੈੱਕ ਕੀਤੀਆਂ ਆ ਤੇ ਅਜੇ ਕੋਈ ਧਿਆਨ 'ਚ ਨਹੀਂ ਆਇਆ, ਪਰ ਜੇਕਰ ਕੋਈ ਸ਼ਹਿਰ ਦੇ ਵਿੱਚ ਵਿਕਦਾ ਪਾਇਆ ਗਿਆ ਤੇ ਜਲਦੀ ਅਸੀਂ ਉਹ ਜਿਹੜਾ ਉਹਦਾ ਨਾਮ ਵੀ ਨਸ਼ਰ ਕਰਾਂਗੇ ਔਰ ਉਹਦੇ ਖਿਲਾਫ ਜਿਹੜੀ ਪੁਲਿਸ ਕਾਰਵਾਈ ਵੀ ਕਰਾਂਗੇ।
ਦੁਕਾਨਦਾਰਾਂ ਨੂੰ ਕੀ ਅਵੇਅਰਨੈਸ ਕੀਤੀ ਜਾ ਰਹੀ?
ਲੋਕ ਦੁਕਾਨਦਾਰਾਂ ਨੂੰ ਇਹ ਅਵੇਅਰਨੈਸ ਕੀਤੀ ਹੈ ਵੀ ਜੇਕਰ ਕੋਈ ਤੁਹਾਡੇ ਕੋਲ ਬੱਚਾ ਜਾਂ ਕੋਈ ਆਉਂਦਾ, ਉਹਨੂੰ ਜਿਹੜਾ ਸੁਚੇਤ ਕੀਤਾ ਜਾਵੇ, ਉਹਨੂੰ ਮੋਟੀਵੇਟ ਕਰੋ ਵੀ ਇਹ ਜਿਹੜਾ ਆ ਕਿਸੇ ਵੀ ਤਰੀਕੇ ਨਾਲ ਸਿਹਤ ਦੇ ਪੱਖੋਂ, ਪਸ਼ੂ ਪਸ਼- ਪੰਛੀਆਂ ਦੇ ਪ੍ਰਤੀ, ਉਹ ਸਰੀਰ ਦੇ ਪ੍ਰਤੀ ਬਹੁਤ ਮਾੜੀ ਚੀਜ਼ ਆ, ਇਸ ਕਾਰਨ ਇਹ ਡੋਰ ਦੀ ਵਰਤੋਂ ਨਾ ਕਰਨ।
ਕੀ ਜੁਰਮਾਨਾ ਰੱਖਿਆ ਗਿਆ ਦੁਕਾਨ?
ਇਹਦੇ ਵਿੱਚ ਜੁਰਮਾਨਾ ਜਿਹੜਾ ਉਹਦੇ ਵਿੱਚ ਇੱਕ ਲੱਖ ਰੁਪਏ ਜੁਰਮਾਨਾ ਤੇ ਪੰਜ ਸਾਲ ਦੀ ਕੈਦ।
ਜੇ ਕੋਈ ਬੱਚਾ ਕੋਈ ਚੜਾਉਂਦਾ ਫੜਿਆ ਜਾਏ?
ਬੇ ਉਹਦੇ ਉੱਤੇ ਵੀ ਜੋ ਪ੍ਰੋਵੀਜ਼ਨ ਐਕਟ ਦੇ ਮੁਤਾਬਕ ਉਹ ਬਣਦੀ ਕਾਨੂੰਨੀ ਕਾਰਵਾਈ ਹੋਊ।
ਠੀਕ ਹੈ।